ਸਰੋਂ ਦਾ ਸਾਗ ਬਿਨਾਂ ਰੇਹ ਸਪਰੇਅ ਤੋਂ, ਜਿਹ 'ਚ ਡੋਈ ਮਾਰਨ ਦੀ ਬਹੁਤ ਘੱਟ ਲੋੜ ਪੈਂਦੀ ਆ। ਅੱਗ ਇੰਨੀ ਤੇਜ਼ ਹੁੰਦੀ ਆ ਵੀ ਇਹਦੇ ਨਾਲ ਹੀ ਸਾਰਾ ਦਗੜ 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 ਹੋ ਕੇ ਘੁੱਟ ਜਾਂਦਾ। ਇਹਦੇ ਨਾਲ ਨਾ ਕੋਈ ਗੈਸ ਬਣੇ, ਨਾ ਤੇਜ਼ਾਬ ਬਣੇ। ਤਾਜ਼ੇ ਪਾਣੀ ਨਾਲ ਉੱਤੋਂ ਧੋਣੇ ਨਿੱਤ ਇਹਨਾਂ ਨੂੰ। ਘਰੇ ਆਪਣੀ ਬਾੜੀ 'ਚ ਲਾਇਆ ਵਿਆ ਇਹ। ਦੇਖੋ ਉਬਲਦਾ। ਇਹ 'ਚ ਘੱਟੋ ਘੱਟ 20 ਲੀਟਰ ਪਾਣੀ ਮੱਚ ਜਾਂਦਾ ਗਾ। ਭਾਫਾਂ ਰਾਹੀਂ ਬਾਹਰ ਚਲਿਆ ਜਾਂਦਾ ਸਾਰਾ। ਜਿਹੜਾ ਵੀ ਮਾੜਾ ਮੋਟਾ ਕੀਟਾਣੂ ਕਟੂਣੂ ਰਹਿੰਦਾ, ਸਭ ਉੱਡ ਕੇ ਕੀਟਾਣੂ ਰਹਿਤ ਹੋ ਜਾਂਦਾ। ਘਰ ਦੀ ਬਾੜੀ ਦਾ ਬਿਨਾਂ ਰੇਹ ਸਪਰੇਅ ਤੋਂ ਸਰੋਂ ਦਾ ਸਾਗ ਘੱਟੋ ਘੱਟ 4 ਤੋਂ 5 ਘੰਟੇ ਲੈਂਦਾ ਸਾਗ ਬਣਨ 'ਤੇ, ਫੇਰ ਜਾ ਕੇ ਤਿਆਰ ਹੁੰਦਾ।